ਅਲੈਕੁਮ ਅਸਸਲਾਮ ਵਾਡੇ ਸਾਹਿਬ ਇੱਕ ਮੈਂ ਅਲੈਕੁਮ ਅਸਸਲਾਮ ਬਟਾਚਾ ਛੋਟਾ ਬੇਰੇ ਖੜੇ ਸੀ ਕਾਰਦੀਏ ਜਿਹੜਾ ਆਪਣਾ ਦਾਲੋ ਇੱਕਰ ਖੋਲਦੋ ਖੋਲਦੋ ਭਾਈ ਜੀ ਦੇ ਪਿਛਲੇ ਨੇ ਹਾਂ ਦੇ ਦੇਸ਼ ਚ ਮੈਨੀਫੈਸਟੋ ਜਾਰੀ ਕੀਤਾ ਜੋ ਕਿਹਾ ਉਹ ਕੀਤਾ ਜਲੰਧਰ ਦੇ ਲੋਕਾਂ ਲਈ ਆਪ ਤੇ ਕਾਂਗਰਸ ਸਰਕਾਰ ਦੇ ਲਾਰਿਆਂ ਦੀ ਪਰਮਾਨ ਬਾਰੇ ਤਾਂ ਨਾਲੀ ਸਾਹਮਣੇ ਦੱਸਦਾ ਕਿਉਂਕਿ 5 ਸਾਲ ਕਾਂਗਰਸ ਦੀ ਸਰਕਾਰ ਸਤਾ ਹਜ਼ਾਰ ਕਰੋੜ ਦਾ ਘਟਾਲਾ ਹੋਇਆ ਹੀ ਹੋਇਆ ਇਹ 3 ਸਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੁੱਤੀ ਰਹੀ ਵਿਜੀਲੈਂਸ ਦੀਆਂ ਕਵਰੀਆਂ ਮੈਰੋਜ ਅਖਬਾਰ ਪੜਦਾ ਸੀ ਕਦੀ ਸ਼ਿਵਜੀ ਦੀ ਸਟੋਰੀ ਹੁੰਦੀ ਸੀ ਕਦੀ ਸ਼ੋਕੀ ਲਿਖਦੇ ਸੀ ਕੁਸ਼ਣਜੀ ਕਰੋਨਾਜੀ ਪਰਮਜੀ ਤੁਹਾਡੇ ਚੈਨਲਾਂ ਤੇ ਚੱਲਦਾ ਸੀ ਤੇ ਵਿਜੀਲੈਂਸ ਦੀਆਂ ਫਾਈਲਾਂ ਤੁਹਾਡੇ ਦਬਾਅ ਕਰਕੇ ਮੀਡੀਆ ਦੇ ਕਰਕੇ ਵਿਜੀਲੈਂਸ ਸਮਾਰਟ ਸਿਟੀ ਦੇ ਵਿੱਚ ਕੋਟਾਲੇ ਦੀਆਂ ਫਾਈਲਾਂ ਲੱਗ ਗਈ ਤੇ ਅੱਜ ਤੱਕ ਪੈਂਡਿੰਗ ਹੈ 3 ਸਾਲ ਚੋਂਾਂ ਦੀ ਕੋਈ ਇਨਕੁਆਰੀ ਨਹੀਂ ਹੋਈ ਇਸ ਕਰਕੇ ਲਾਰਿਆਂ ਦੀ ਪਰਵਾਹ ਨਹੀਂ ਕੀ ਐ ਇਹਦੇ ਵਿੱਚ ਜਿਹੜਾ ਆਪਾਂ ਲਿਖਿਆ ਕਿ ਸੀਵਰੇਜ ਅੱਜ ਜਲੰਧਰ ਸ਼ਹਿਰ ਦੇ ਹਰ ਗਲੀ ਮੁਹੱਲੇ ਦੇ ਵਿੱਚ ਪਾਣੀ ਪੀਣ ਵਾਲਾ ਜਿਹੜਾ ਸੀਵਰੇਜ ਨਾਲ ਮਿਕਸ ਹੋ ਕੇ ਆ ਰਿਹਾ ਪਾਣੀ ਜਿਹੜਾ 스ਮੈਲ ਵਾਲਾ ਆ ਰਿਹਾ ਲੋਕ ਪੈਸੇ ਦੇ ਕੇ ਸੀਵਰੇਜ ਖੁਲਾ ਰਹੇ ਟੁੱਟੀਆਂ ਸਰਕਾਂ ਸਟਰੀਟ ਲਾਈਟਾਂ ਬੰਦ ਹੈ 빌ਡਿੰਗ ਬਰਾਕਸ ਦਾ ਸੁਵਿਧਾ ਦਾ ਹੋਣਾ ਚਾਹੀਦਾ ਸੀ ਅਦਾਲਤ ਅੱਜ ਉਹ ਕਮਾਈ ਦਾ ਆਡਾ ਬਣਿਆ ਤੇ ਇਹ ਸਾਰੇ ਇਲਾਕਿਆਂ ਬਾਰੇ ਵੀ ਮੈਂ ਕਿਹ ਜਿਹੜਾ ਲਾਰਿਆਂ ਦਾ ਹੈ ਉਹਦੇ ਚ ਇੱਕ ਲਾਸਟ ਪੁਆਇੰਟ ਹੈ ਉਹ ਮੈਂ ਪੜ੍ਹ ਦਿੰਨਾ ਬਾਕੀ ਤਾਂ ਸਾਰਿਆਂ ਦੇ ਕੋਲ ਪਹੁੰਚ ਗਿਆ ਇੱਕ ਜਿਹੜੀ 5 ਕਿਲੋਮੀਟਰ ਸੜਕ ਬਾਜ਼ਾਰ ਕੋਰੋਡ ਦੀ ਐਚ ਐਮ ਬੀ ਕਾਲਜ ਤੋਂ ਉੱਥੇ ਬਣਾਈ ਸੀ ਅਸੀਂ ਉਹਦਾ ਵੇਰਵਾ ਦਿੱਤਾ ਹੈ ਅਸੀਂ ਵੇਰਵਾ ਦਿੱਤਾ ਹੈ ਕਿ ਜਿਹੜਾ ਹਰ ਰੋਜ਼ ਅਟਾਰੀ ਬਾਜ਼ਾਰ ਸਰਸਤਾ ਮੁਹੱਲਾ ਮਾਇਰਾ ਗੇਟ ਚਰਨਜੀਤਪੁਰਾ ਸ਼ੇਖਾ ਬਿਜ਼ਾਰੇ ਜਿਹੜਾ ਸਾਡਾ ਪੁਰਾਣਾ ਸ਼ਹਿਰ ਹੈ ਇੱਥੇ ਚ ਰਹਿਣ ਵਾਲੇ ਲੋਕ ਤੇ ਦੁਕਾਨਦਾਰ ਹਰ ਰੋਜ਼ ਸੀਵਰੇਜ ਬਲੌਕ ਦੀ ਪ੍ਰੋਬਲਮ ਤੋਂ ਪਰੇਸ਼ਾਨ ਹੈ ਅਸੀਂ ਇਹ ਜਿਹੜਾ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਵਿਵਸਥਾ ਨੂੰ ਠੀਕ ਕਰਾਂਗੇ ਤੇ ਮੈਂ ਹੁਣ ਜਿਹੜੇ ਨੇਕ ਕਿਰਾਦੇ ਆ ਪਾ ਦੇ ਪੱਕੇ ਵਾਦੇ ਮੋਦੀ ਦੀ ਗਰੰਟੀ ਜਿਹੜੀ ਆ ਉਹ ਕਿਹੜੀ ਭੰਡਾਰੀ ਜੀ ਪੜ ਕੇ ਤੁਹਾਨੂੰ ਸਾਰਿਆਂ ਨੂੰ ਦੱਸਣਗੇ ਜਿਹੜੀਆਂ ਕੇਬਲ ਦੀਆਂ ਤਾਰਾਂ ਉਹ ਟੀਵੀ ਦੀਆਂ ਤਾਰਾਂ ਆਮ ਤਾਰਾ ਵੀ ਜਿਹੜੀਆਂ ਗਲੀਆਂ ਮੱਦੇ ਦੇ ਵਿੱਚ ਨੀਚੇ ਆ ਕੇ ਲੱਗ ਜਾਂਦੀਆਂ ਆ ਕੇ ਉਹਦੇ ਵਾਸਤੇ ਅਸੀਂ ਪੂਰੀ ਵਿਵਸਥਿਤ ਤਰੀਕੇ ਦਾ ਲਾਗ अच्छे तरीके ਨਾਲ ਸਾਰੇ ਇਕੱਠੇ ਕਰਕੇ ਸਿੰਗਲ ਜਿਹੜਾ ਕੇਬਲ ਹੁੰਦੀ ਉਸ ਤਰੀਕੇ ਨਾਲ ਸੀ ਇਹਨੂੰ ਸਾਰੇ ਮਹੱਲਿਆਂ ਦੇ ਵਿੱਚ ਅਸੀਂ ਉਹਨੂੰ ਉਹਦੀ ਇੱਕ ਵਿਸਥਾ ਕਰਾਂਗੇ ਉਹ ਜਿਸ ਸੀਟ ਦਾ ਨਾਮ ਹੈ ਅੱਜ ਪੂਰੇ ਸ਼ਹਿਰ ਦੇ ਵਿੱਚ ਬਲੈਕਆਊਟ ਹੋਈ ਹੈ ਉਦੋਂ ਹੀ ਅਸੀਂ ਇੱਕ ਬਕਰਾ ਸਿਸਟਮ ਬਣਾਵਾਂਗੇ ਕਿ ਜਿੱਦਾਂ ਕਿਤੋਂ ਵੀ ਕੰਪਲੇਂਟ ਆਵੇ ਤਾਂ ਇਮੀਡੀਏਟਲੀ ਉਹਦੀ ਦੁਰਸਤੀ ਹੋਵੇ ਔਰ ਮੱਲੇ ਰਾਤ ਨੂੰ ਸਾਰੇ ਮੱਲੇ ਜਗਮਗ ਕਰਦੇ ਹੋਣ ਉਹਦੇ ਵੀ ਅਸੀਂ ਐਸੀ ਵਿਵਸਥਾ ਕਰਾਂਗੇ ਦਾਗ ਜਿਉਂ ਨਾ ਸੀ ਖਤਮ ਕਰਾਂਗੇ ਬਿਲਕੁਲ ਜੇ ਸਰਕਾਰੀ ਹੈ ਕੁਆਲਟੀ ਉਹ ਅੱਛੇ ਤਰੀਕੇ ਨਾਲ ਮੇਨਟੇਨ ਹੋਵੇ ਕੁਆਲਟੀ ਵਧੀਆ ਹੋਵੇ ਸੜਕਾਂ ਰੋਜ਼ ਨਾ ਟੁੱਟਣ ਉਹਦੇ ਲਈ ਅਸੀਂ ਪ੍ਰੋਪਰ ਟੈਕਨਲ ਮਾਨਿਟਰੀਂਗ ਵਾਸਤੇ ਇੱਕ ਪੋਸਟਰ ਨਾ ਮੰਗੇ ਮਾਸਟਰ ਪਲਾਨ ਨਾ ਮੰਗੋ ਰਾਕ ਡਿੰਗੂ ਟਾਈਫਾਈਟ ਚਿਕਨ ਗੁਲਿੰਗਾਸ। ਇਹ ਬਾੜਾ ਦੇ ਵਿੱਚ ਫੋਗਿੰਗ ਹੁੰਦੀ ਨਹੀਂ ਬਿਲਕੁਲ ਵੀ। ਪਰ ਕਈ ਲੋਗ ਬੁਮਾਰ ਹੁੰਦੇ ਆ। ਉਹਨਾਂ ਅੱਛੇ ਤਰੀਕੇ ਨਾਲ ਚਾਲੂ ਦੇ ਕੇ ਹਰ ਬਾੜੇ ਦੇ ਵਿੱਚ, ਹਰ ਮੱਲੇ ਦੇ ਵਿੱਚ ਫੋਗਿੰਗ ਹੋਵੇ, ਕੈਂਪ ਲੱਗਣ, ਉਹਦੀ ਸੀ ਪ੍ਰੋਪਰ ਤਿਕਣਾ ਵਿਵਸਥਾ ਕਰਾ ਕੇ। ਬਰਸਾਤੀ ਪਾਣੀ ਕਾਫੀ ਇਲਾਕਿਆਂ ਦੇ ਵਿੱਚ ਖੜਾ ਹੁੰਦਾ ਹੈ। ਉਹਨ ਕਿਸ ਤਰੀਕੇ ਨਾਲ ਅਸੀਂ ਮੱਲਿਆ ਦੇ ਨਾਮ ਲੈ ਕੇ ਜਿੰਦਾ ਕਿਸ਼ਨਪੁਰਾ ਹੈ ਪ੍ਰੀਤਨਗਰ ਹੈ ਸੈਂਟਰ ਟਾਊਨ ਹੈ 120 ਫੁੱਟ ਦੀ ਔੜਾ ਐਸੇ ਦੇ ਕੇ ਮੱਲਿਆ ਜਿੱਦੇ ਵਿੱਚ ਜਦੋਂ ਮਾਣੀ ਬਰਸਾਤ ਹੁੰਦੀ ਹੈ ਤੇ ਪਾਣੀ ਦੀ ਲੋਕਿੰਗ ਹੋ ਜਾਂਦੀ ਹੈ ਉਹਨਾਂ ਅਸੀਂ ਸਾਰਾ ਸੀਵਰ ਪਾਕੇ ਸੀ ਦੂਰ ਕਰਾਂਗੇ ਔਰ ਬੇਨ ਜਿਹੜਾ ਹੈ ਹਰੀਆਲੀ ਵਾਸਤੇ ਸ਼ਹਿਰ ਦੇ ਐਂਟਰੀ ਪੁਆਇੰਟ ਤੇ ਅਸੀਂ ਲਗਭਗ 50000 ਨਵੇਂ ਜਿਹੜੇ ਪੌਦੇ ਅਸੀਂ ਲਗਾਨ ਦੀ ਸੀ ਵਿਵਸਥਾ ਕਰਾਂਗੇ ਕੂੜੇ ਦੀ ਸਮੱਸਿਆ ਹਰ ਜਗ੍ਹਾ ਹੈ। ਉਹ ਸੈਂਟਰ ਤੋਂ ਸਮਾਰਟ ਸਿਟੀ ਦੇ ਦਿਨ ਕਰੋੜਾਂ ਰੁਪਏ ਆਏ ਆ। ਲੇਕਿਨ ਇਸ ਕਾਰਪੋਰੇਸ਼ਨ ਨੇ ਸਰਕਾਰ ਨੇ ਇੱਕ ਵੀ ਵਿਵਸਥਾ ਨਹੀਂ ਕੀਤੀ ਵੀ ਜਿਸ ਤਰੀਕੇ ਨਾਲ ਅਸੀਂ ਉਹਦੀ ਡਿਸਪੋਜ਼ਿੰਗ ਕਰ ਸਕੀਏ। ਅਸੀਂ ਉਹਦੇ ਵਾਸਤੇ ਪ੍ਰੋਪਰ ਤਰੀਕੇ ਨਾਲ ਇੰਤਜ਼ਾਮ ਕਰਾਂਗੇ। ਉਹ ਜਿਹੜੇ ਆਵਾਰਾ ਪਸ਼ੂ ਜਾਂ ਆਵਾਰਾ ਕੁੱਤੇ ਉਹਨਾਂ ਵਾਸਤੇ ਅਸੀਂ ਲੋਕ ਸ਼ੈਟਰ ਹੋਮ ਗਊਸ਼ਾਲਾ ਪ੍ਰੋਜੈਕਟ ਇਹ ਨਾਲ ਸਾਰੀਆਂ ਦੀ ਸਿੱਤਿਆ ਮਾਰ ਕਰਾਂਗੇ ਬੁਲਿਆਦੀ ਕੰਚ ਇਹਦੇ ਵਿੱਚ ਜਿਹੜੀ ਸਿੰਗਲ ਵਿੰਡੋ ਸਿਸਟਮ ਅਸੀਂ ਜਿਹੜਾ ਨਕਸ਼ੇ ਪਾਸ ਹੋਣੇ ਆ ਜਾਂ ਅੰਦਰਲੇ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਕਾਰੀ ਵੀ ਆ ਰਿਹਾ ਛੋਕੀਆਂ ਸੜਕਾਂ ਬਲਿਆ ਉੱਥੇ ਅਸੀਂ ਐਸੀ ਵਿਵਸਥਾ ਲੈ ਕੇ ਆਵਾਂਗੇ ਤਾਂ ਕਿ ਲੋਕਾਂ ਨੂੰ ਵਪਾਰੀਆਂ ਨੂੰ ਕੋਈ ਦਿੱਕਤ ਨਾ ਹੋਵੇ ਜੇ ਕਿਸੇ ਨੇ ਆਪਣੀ ਛੱਤ ਵੀ ਬਦਲਣੀ ਹੈ ਜਾ ਕੋ ਦਿਵਾਰ ਬਦਲਣੀ ਹੈ ਉਹਨੂੰ ਕੋਈ ਔਖਾ ਨਾ ਪਨ ਹੋਵੇ ਉਹਦਾ ਕੰਮ ਇਜ਼ੀਲੀ ਹੋਵੇ ਉਹਦੇ ਲਈ ਸਹੀ ਵਿਵਸਥਾ ਕਰਾਂਗੇ ਉਹ ਜਿਹੜੇ ਮੇਲੇ ਹੁੰਦੇ ਆ ਰਵਿਦਾਸ ਮਹਾਰਾਜ ਦਾ ਗੁੱਡਾ ਮੰਡੀ ਹੁੰਦਾ ਮੇਲਾ ਸੋਡਲ ਮੇਲਾ ਹੁੰਦਾ ਵਾ ਐਸੇ ਨੇਕਾ ਜੇ ਸਾਡੇ ਨਗਰ ਕੀਰਤਨ ਹੁੰਦੇ ਆ ਉਹਦੇ ਵਾਸਤੇ ਵੀ ਕਾਰਪੋਰੇਸ਼ਨ ਵੱਲੋਂ ਅਚੀ ਤਰੀਕੇ ਨਾਲ ਵਿਵਸਥਾ ਹੋਵੇ ਟ੍ਰੈਫਿਕ ਦੀ ਹਰ ਚੀਜ਼ ਦੀ ਉਹਦੇ ਲਈ ਪੂਰੀ ਤਰੀਕੇ ਨਾਲ ਸੀ ਕਰਨਾ ਹੈ ਔਰ ਮੇਨ ਜਿਹੜੀ ਗੱਲ ਹੈ ਸ਼ਹਿਰ ਦੇ ਵਿੱਚ ਇੱਕ ਅਸੀਂ ਮਲਟੀ ਸਟੋਰੀ ਪਾਰਕਿੰਗ ਦੀ ਦੀ ਬਹੁਤ ਹੀ ਜਰੂਰਤ ਹੈ ਸ਼ਹਿਰ ਨੂੰ ਮਾਸਟਰ ਪਲਾਨਰ ਨਾਲ ਸਹਿਕਾਰ ਕਰਕੇ ਉਹਨਾਂ ਅਸੀਂ ਉਹਦੀ ਵਾਸਤੇ ਅਸੀਂ ਬਵਸਥਾ ਕਰਾਂਗੇ ਉਸ ਮੱਲੇਆਂ ਦੇ ਵਿੱਚ ਸੁਰੱਖਿਆ ਦੀ ਦੇਖੀ ਦੇ ਨਾਲ ਅਸੀਂ ਸੀਸੀਟੀਵੀ ਕੈਮਰੇ ਜਿਹੜੇ ਲਗਾਉਂਦੇ ਸੀ ਬਵਸਥਾ ਕਰਾਂਗੇ ਔਰ ਮੋਦੀ ਦੀ ਗਰੰਟੀ ਹੁਣ ਹੋਵੇਗੀ ਜਿੰਨੇ ਦੀ ਤਰੱਕੀ ਇਹ ਸਾਡਾ ਅਡਮਿਸ਼ਨ ਹੋਏਗਾ ਉਹ ਮੈਂ ਤੁਹਾਡੇ ਲਈ ਜਿੰਦਰ ਸ਼ਹਿਰ ਦੇ ਮਹਾਨਗਰ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਜਿੱਥੇ-ਜਿੱਥੇ ਵੀ ਭਾਜਪਾ ਦਾ ਕੈਂਡੀਡੇਟ ਖੜਾ ਹੈ ਅਸੀਂ 5 ਸਾਲ ਕਾਂਗਰਸ ਦੇਖ ਲਈ 3 ਸਾਲ ਅਸੀਂ ਝਾੜੂ ਵਾਲੇ ਨੇ ਦੇਖ ਲਈ 3 ਸਾਲ ਦੇ ਵਿੱਚ ਡੱਕਾ ਨੇ ਦੋਹਰਾ ਕੀਤਾ ਇਹਨਾਂ ਨੇ ਕਿਆ ਦੇ ਬੁਰੇ ਹਾਲਾਤ ਹੈ ਕਲੀ-ਕਲੀ ਸੀਵਰੇਜ ਦੀ ਬਲੌਕ ਦਾ ਜਾਇ ਲਾਈਟਾਂ ਬੰਦ ਹੈ ਸੜਕਾਂ ਟੁੱਟੀਆਂ ਪਈਆਂ ਵੈ ਪਾਰਕਾਂ ਦਾ ਬੁਰਾ ਹਾਲ ਹੈ ਉਹ ਲੋਕਾਂ ਨੇ ਮਨ ਬਣਾਇਆ ਵੈ ਕਿ ਅਸੀਂ 10 ਸਾਲ ਰਕੇਸ਼ ਚੋੜ ਸਾਹਿਬ ਦਾ ਸ੍ਰੀ ਜੀਉਤੀ ਜਿਹੜਾ ਕਾਰਜਕਾਲ ਦੇਖਿਆ ਵੈ ਅਸੀਂ ਮੁੜ ਕੇ ਭਾਰਤੀ ਜਨਤਾ ਪਾਰਟੀ ਦਾ ਜੰਧ ਸ਼ਹਿਰ ਦੇ ਵਿੱਚ ਇਹ ਬਣ ਵਾਸਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਅੱਥ ਜੋੜ ਕੇ ਜੰਧ ਦੇ ਵੋਟਰ ਬਹੁਤ ਹੀ ਸੂਝਵਾਨ ਹੈ ਬਹੁਤ ਹੀ ਸਮਝਦਾਰ ਹੈ ਉਹਨਾਂ ਦੇ ਝੂਠੇ ਲਾਰੇ 'ਚ ਨਹੀਂ ਆਣਗੇ ਤੇ ਕੱਲੇ-ਕੱਲੇ ਵੋਟ 21 ਤਾਰੀਖ ਨੂੰ ਅਸੀਂ ਕਮਲ ਦੇ ਨਿਸ਼ਾਨ ਤੇ ਖਾ ਕੇ ਜੰਦਰਸ਼ਾਹ ਦੇ ਵਿੱਚ ਸੀ ਬੀਜਪੀ ਦਾ ਮੇਅਰ ਬਣਾਵਾਂਗੇ ਇਹ ਨਹੀਂ ਮੈਂ ਤੁਹਾਡੇ ਨਾਲ ਗੱਲ ਕਰਨੀ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਮੈਨੂੰ ਜਵਾਬ ਦੇ ਸਕਦੇ ਹੋ ਅੱਜ ਪੜਾ